स्वस्तिरस्तु विनाशाख्या पुण्य कल्याणम वृद्धिदो विनायकम प्रिया नित्यं त्वं स्वस्ति मुखं भवतु। येन बद्धो बलिराजा दानवेन्द्रो महाबला तेन त्वां प्रतिवन्दामि रक्ष्य माचलमाचलम। सपरिवार सकुटुम्बस्य मंगलमयो गजानन रक्षा करे सदा प्रसन्न रखे, खूब आनंद कराए। नाना गुरु पंचा तो 16 साल के था वो नहीं छोड़ो, सब विघ्न रस वो महीने से निकले साइकिल से, खूब आनंद कराए सदा।
ਗੁਰਦੁਆਰਾ ਸ਼੍ਰੀ ਗੁਰੂ ਨਾਨਕ ਘਾਟ ਸਾਹਿਬ, ਤੇ ਇਹ ਗੁਰਦੁਆਰਾ ਸਾਹਿਬ ਜੀ ਦਾ ਨਾਮ ਆ ਜੀ ਤੇ ਇਤਿਹਾਸਿਕ ਗੁਰਦੁਆਰਾ ਸਾਹਿਬ ਹੈ ਜੀ ਇਹ। ਤੇ ਦਰਸ਼ਨ ਕਰਦੇ ਆ ਜੀ ਤੇ ਫਿਰ ਇਸ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਵੀ ਜਾਣਦੇ ਆ ਵੀ ਇਸ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਕੀ ਹੈ ਜੀ।
ਮਤ ਏਕ ਨਾ ਮਾਨਿਓ, ਸਿਮਰਤ ਸ਼ਾਸਤਰ ਵੇਦ ਸਭੈ ਮੋ ਏਵ ਕਹੈ ਰਾਮ ਏਵ ਰਾਜਾ ਲਿਓ ਸ੍ਰੀ।
ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਤੁਸੀਂ ਸਾਰੀਆਂ ਸੰਗਤਾਂ ਨੇ ਕਰ ਲਿਆ ਜੀ ਤੇ ਆਪਾਂ ਵੀ ਕਰ ਲਿਆ। ਤੇ ਹੁਣ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਜਾਣਦੇ ਆ ਵੀ ਇਸ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਕੀ ਆ। ਸਾਹਮਣੇ ਜੋ ਤੁਸੀਂ ਵੱਡਾ ਦਰਖਤ ਦੇਖ ਸਕਦੇ ਹੋ ਜੀ, ਇਸ ਦਰਖਤ ਥੱਲੇ ਆ ਕੇ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਵਿਸ਼ਰਾਮ ਕੀਤਾ ਸੀ ਜੀ ਤੇ ਇਸੇ ਕਰਕੇ ਇੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈਗਾ। ਤੇ ਜੇ ਗੱਲ ਕਰੀਏ ਇਸ ਸ਼ਹਿਰ ਦੀ ਤੇ ਬਹੁਤ ਪੁਰਾਣਾ ਸ਼ਹਿਰ ਹੈ ਜੀ ਇੱਥੋਂ ਦਾ, ਇਹ ਬਹੁਤ ਇਤਿਹਾਸਿਕ ਸ਼ਹਿਰ ਆ। ਤੇ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਸਾਹਮਣੇ ਬੋਰਡ ਤੇ ਵੀ ਲਿਖਿਆ ਹੋਇਆ ਹੈਗਾ ਜੀ। ਤੁਸੀਂ ਵੀਡੀਓ ਨੂੰ ਪੋਜ਼ ਕਰਕੇ ਚੰਗੇ ਤਰੀਕੇ ਨਾਲ ਪੜ੍ਹ ਸਕਦੇ ਹੋ। ਤੇ ਪਿੱਛੇ ਹੀ ਇੱਧਰ ਨਦੀ ਲੰਘਦੀ ਹੈ ਜੀ, ਜਿਸ ਨਦੀ ਦਾ ਨਾਮ ਹੈਗਾ ਸਿਪਰਾ ਨਦੀ। ਤੇ ਜਿਹੜਾ ਪਹਿਲਾਂ ਵਾਲਾ ਨਾਮ ਸੀਗਾ ਇਸ ਨਦੀ ਦਾ, ਉਹ ਸੀਗਾ ਜੀ ਅਵਤੀ ਨਦੀ। ਇਹ ਉਹੀ ਵਾਲੀ ਨਦੀ ਹੈ ਜੀ ਜਿਹੜੇ ਪਾਸੇ ਆਪਾਂ ਰਾਤ ਗਏ ਸੀਗੇ। ਉਹ ਸਾਹਮਣੇ ਵਾਲੀ ਜਗ੍ਹਾ ਤੇ ਗਏ ਸੀ ਆਪਾਂ ਰਾਮ ਘਾਟ। ਤੇ ਲੋਕ ਇਸ਼ਨਾਨ ਕਰਨ ਵੀ ਆਉਂਦੇ ਆ ਜੀ ਇੱਥੇ। ਤੇ ਸਾਹਮਣੇ ਸਾਰੇ ਮੰਦਿਰ ਬਣੇ ਹੋਏ ਆ ਜੀ, ਲੰਮੇ ਲੋਟ ਮੰਦਿਰ ਬਣੇ ਹੋਏ ਆ। ਤੇ ਆਪਾਂ ਚੱਲਾਂਗੇ ਮੰਦਿਰ ਦੇ ਵਿੱਚ ਹੀ। ਇੱਧਰਲੇ ਪਾਸੇ ਗੁਰੂ ਨਾਨਕ ਦੇਵ ਜੀ ਦੀ ਫੋਟੋ ਵੀ ਲੱਗੀ ਹੋਈ ਹੈ ਜੀ।
ਤੇ ਚੱਲਦੇ ਆਂ ਜੀ, ਵੱਧਦੇ ਆਂ ਅੱਗੇ ਵੱਲ ਨੂੰ ਆਪਾਂ ਅੱਜ। ਤੇ ਸਿੱਧਾ ਹੀ ਪਹੁੰਚ ਗਏ ਜੀ ਆਪਾਂ ਚਾਹ ਵਾਲੀ ਦੁਕਾਨ ਤੇ। ਤੇ ਸਵੇਰ ਦੀ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਸ ਕਰਦਾ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਆ ਜੀ, ਤੁਹਾਡੀਆਂ ਦੁਆਵਾਂ ਤੇ ਉਸ ਮਾਲਕ ਦੀ ਕਿਰਪਾ ਦੇ ਨਾਲ। ਤੇ ਪੀ ਲਈਏ ਜੀ ਚਾਹ। ਤੇ ਬਾਈ ਜੀ ਆਪਾਂ ਨੂੰ ਲੈ ਕੇ ਜਾਣਗੇ ਜੀ ਜਿਹੜੇ ਮੰਦਿਰ ਆਪਾਂ ਜਾਣਾਗਾ। ਬਾਈ ਜੀ ਕਹਿੰਦੇ VIP ਦਰਸ਼ਨ ਕਰਾ ਦਾਂਗੇ ਤੁਹਾਨੂੰ, ਟਾਈਮ ਨਾਲ ਤੁਸੀਂ ਦਰਸ਼ਨ ਕਰਕੇ ਤੁਸੀਂ ਅੱਗੇ ਆਪਣਾ ਸਫ਼ਰ ਸ਼ੁਰੂ ਕਰ ਲਿਓ ਕਹਿੰਦੇ। ਚੱਲਦੇ ਹਾਂ ਜੀ, ਚਾਹ ਪੀ ਲਈਏ। ਤੇ ਪਹੁੰਚ ਗਏ ਜੀ ਆਪਾਂ ਮੰਦਿਰ ਦੇ ਅੰਦਰ ਤੇ ਬਾਈ ਜੀ ਆਪਾਂ ਨੂੰ ਨਾਲ ਲੈ ਕੇ ਆਏ ਆ, ਕਹਿੰਦੇ VIP ਦਰਸ਼ਨ ਕਰਾ ਦਾਂਗੇ। ਤੇ ਬਾਈ ਆਪਣੇ ਸਾਹਮਣੇ ਸਾਹਮਣੇ ਤੁਰਿਆ ਜਾਂਦਾ ਹੈਗਾ ਤੇ ਉਹਦੇ ਪਿੱਛੇ ਪਿੱਛੇ ਆਪਾਂ ਜਾਵਾਂਗੇ ਜੀ, ਜਿਹੜਾ ਉਹ ਬਾਈ ਇਸ਼ਾਰਾ ਨਾਲ ਸਮਝਾ ਰਿਹਾ ਹੈਗਾ। ਇਹ ਬਿਲਕੁਲ ਅੰਦਰਲਾ ਪਾਸਾ ਜੀ ਮੰਦਿਰ ਦਾ, ਜਿੱਥੇ ਲਾਈਨਾਂ ਦੇ ਵਿੱਚ ਲੱਗ ਕੇ ਦਰਸ਼ਨ ਕਰਦੇ ਆ ਜੀ।
स्वस्तिरस्तु विनाशाख्या पुण्यकल्याणं वृद्धिद विनायकं क्रिया नित्यं त्वं स्वस्तिं त्वं भवतु। येन बद्धो बलिराजा दानवेन्द्रो महाबला तेन त्वां प्रतिवन्दामि रक्ष्यमाचलमाचल। सपरिवार सकुटुम्बस्य मंगलमयो गजानन रक्षा करे सदा प्रसन्न रखे, खूब आनंद कराए। नाना गुरु पंचा तो वो नहीं छोड़ो, सब विघ्न रस वो महीने से निकले साइकिल से, खूब आनंद कराए सदा प्रसन्न।
ਬਿਲਕੁਲ ਸਾਹਮਣੇ ਮੰਦਿਰ ਆ ਜੀ ਉਹ, ਜਿੱਥੇ ਜੋਤਿਰਲਿੰਗ ਸਥਿਤ ਹੈ ਜੀ। ਇਹ ਸਾਹਮਣੇ ਉਹੀ ਮੰਦਿਰ ਆ ਜੀ ਜਿੱਥੇ ਆਪਾਂ ਸਕਰੀਨ ਤੇ ਤੁਹਾਨੂੰ ਆਰਤੀ ਦਿਖਾ ਰਹੇ ਸੀਗੇ ਜੀ। ਤੇ ਸ਼੍ਰੀ ਮਹਾਕਾਲੇਸ਼ਵਰ ਮੰਦਿਰ। ਤੇ ਦਰਸ਼ਨ ਆਪਣੇ ਬਹੁਤ ਵਧੀਆ ਹੋ ਗਏ ਜੀ ਤੇ ਤੁਹਾਡੇ ਵੀ ਦਰਸ਼ਨ ਬਹੁਤ ਵਧੀਆ ਹੋ ਗਏ ਹੋਣਗੇ।
ਤੇ ਇਹ ਆਪਣੇ VIP ਦਰਸ਼ਨ ਸੀਗੇ ਜੀ, ਜਿਹੜੇ ਬਾਈ ਜੀ ਹੁਣਾਂ ਨੇ ਆਪਾਂ ਨੂੰ ਕਰਾਉਣੇ ਸੀਗੇ ਜੀ। ਤੇ ਉਹਨਾਂ ਨਾਲ ਆਪਾਂ ਗੱਲਬਾਤ ਕੀਤੀ ਸੀਗੀ ਤੇ ਬਾਈ ਕਹਿੰਦੇ ਤੁਹਾਨੂੰ VIP ਦਰਸ਼ਨ ਕਰਾ ਕੇ ਤੁਹਾਨੂੰ ਥੋੜ੍ਹਾ ਜਲਦੀ ਆਪਾਂ ਅੱਗੇ ਵੱਲ ਤੋਰ ਦਾਂਗੇ ਵੀ ਤੁਸੀਂ ਅੱਗੇ ਦਾ ਆਪਣਾ ਜਿਹੜਾ ਸਫ਼ਰ ਸ਼ੁਰੂ ਕਰ ਸਕੋ ਜੀ। ਤੇ ਬਹੁਤ ਵਧੀਆ ਦਰਸ਼ਨ ਹੋ ਗਏ ਜੀ, ਤੇ ਬਹੁਤ ਵਧੀਆ ਤੁਹਾਡੇ ਵੀ ਦਰਸ਼ਨ ਹੋ ਗਏ। ਤੇ ਹੁਣ ਆਪਾਂ ਚੱਲਦੇ ਹਾਂ ਜੀ ਅੱਗੇ ਵੱਲ ਨੂੰ। ਬਾਈ ਜੀ ਹੁਣਾਂ ਦੀਆਂ ਪਹਿਲਾਂ ਆਪਾਂ 2-4 ਫੋਟੋਆਂ ਖਿੱਚ ਦਈਏ ਤੇ ਫਿਰ ਵਧਦੇ ਹਾਂ ਜੀ ਅੱਗੇ ਵੱਲ ਨੂੰ।
ਬਣਾ ਲਓ ਉੱਪਰ ਕੇ।
ਹਾਂਜੀ। ਘੁਮਾਉਂਦੇ ਫਿਰਾਉਂਦੇ ਬਾਈ ਆਪਾਂ ਨੂੰ ਗੱਡੀ ਤੇ ਲੈ ਆਇਆ ਜੀ ਉੱਜੈਨ ਸ਼ਹਿਰ ਦੇ ਬਿਲਕੁਲ ਵਿਚਾਲੇ, ਤੇ ਜਿੱਥੇ ਲਿਖਿਆ ਹੋਏਗਾ ਟਾਵਰ ਚੌਂਕ। ਇਹ ਘੰਟਾ ਘਰ ਆ ਜੀ ਉੱਜੈਨ ਸ਼ਹਿਰ ਦਾ। ਇਹ ਮੰਨਿਆ ਜਾਂਦਾ ਗਾ ਵੀ ਜਦੋਂ ਵੀ ਕੋਈ ਫੈਸਟੀਵਲ ਹੁੰਦਾ ਗਾ ਜਾਂ ਕੋਈ ਵੀ ਖੁਸ਼ੀ ਵਾਲਾ ਮੌਕਾ ਹੁੰਦਾ ਗਾ, ਕਿਸੇ ਵੀ ਤਰ੍ਹਾਂ ਦੀ ਖੁਸ਼ੀ ਹੁੰਦੀ ਆ, ਜਿਵੇਂ ਕੋਈ ਟੂਰਨਾਮੈਂਟ ਜਿੱਤ ਗਏ, ਇੰਡੀਆ ਜਿੱਤ ਗਈ, ਜੋ ਵੀ ਸੈਲੀਬ੍ਰੇਟ ਹੁੰਦਾ ਗਾ ਉਹ ਇਸ ਚੌਂਕ ਦੇ ਉੱਪਰ ਆ ਕੇ ਹੁੰਦਾ ਗਾ। ਇੱਥੇ ਖੁਸ਼ੀ ਦਾ ਮਾਹੌਲ ਹੁੰਦਾ ਉਦੋਂ। ਤੇ ਜੇ ਆਪਾਂ ਹੁਣ ਰਹੀ ਗੱਲ ਉੱਜੈਨ ਸ਼ਹਿਰ ਦੀ ਕਰੀਏ ਜੀ, ਤੇ ਉੱਜੈਨ ਸ਼ਹਿਰ ਇੱਕ ਪੂਰੀ ਆਪਣੀ ਆਲ ਓਵਰ ਇੰਡੀਆ ਦਾ ਇੱਕ ਇਹੋ ਜਿਹਾ ਥਾਂ ਗਾ ਜੀ, ਜਾਈਏ ਜੀ, ਤੇ ਆਲ ਓਵਰ ਇੰਡੀਆ ਦਾ ਇੱਕ ਅਜਿਹੋ ਜਿਹਾ ਥਾਂ ਗਾ ਜੀ ਜਿਹੜਾ ਭਾਰਤ ਦੇ ਨਕਸ਼ੇ ਦੇ ਬਿਲਕੁਲ ਸੈਂਟਰ ਵਾਲੇ ਹਿੱਸੇ ਦੇ ਵਿੱਚ ਆ ਜੀ, ਬਿਲਕੁਲ ਵਿਚਾਲੇ ਆ। ਤੇ ਜਿਹੜੇ ਕਹਿੰਦੇ ਕਰਕ ਰੇਖਾ ਲੰਘਦੀ ਆ ਨਾ, ਕਰਕ ਰੇਖਾ ਇਸ ਸ਼ਹਿਰ ਦੇ ਵਿੱਚ ਦੀ ਲੰਘਦੀ ਆ। ਤੇ ਹੁਣ ਬਾਈ ਜੀ ਆਪਾਂ ਨੂੰ ਭੈਰੋਂ ਕਾਲ ਮੰਦਿਰ ਲੈ ਕੇ ਜਾ ਰਹੇ ਸੀਗੇ। ਇੱਕ ਮੰਦਿਰ ਆਪਾਂ ਨੂੰ ਦਰਸ਼ਨ ਕਰਾ ਲਿਆ ਜੀ, ਤੇ ਹੁਣ ਭੈਰੋਂ ਕਾਲ ਮੰਦਿਰ ਲੈ ਕੇ ਜਾ ਰਹੇ ਆ। ਹੁਣ ਭੈਰੋਂ ਕਾਲ ਮੰਦਿਰ ਵੀ ਜਾ ਕੇ ਦਰਸ਼ਨ ਆਪਾਂ ਕਰ ਹੀ ਆਈਏ, ਹੈ ਨਾ ਜੀ, ਲੱਗਦੇ ਹੱਥ। ਫਿਰ ਪਤਾ ਨਹੀਂ ਕਦੋਂ ਆਇਆ ਜਾਊਗਾ, ਤੇ ਦਰਸ਼ਨ ਵੀ ਕਰਮ ਵਾਲਿਆਂ ਨੂੰ ਹੁੰਦੇ ਆ ਜੀ। ਜ਼ਰੂਰ ਜਾਵਾਂਗੇ ਜੀ ਆਪਾਂ ਦਰਸ਼ਨ ਕਰਨ। ਤੇ ਉਸ ਤੋਂ ਬਾਅਦ ਜਿੰਨਾ ਕੁ ਸਮਾਂ ਆਪਣੇ ਕੋਲ ਮਿਲਿਆ ਜੀ, ਤੇ ਓਨੇ ਕੁ ਸਮੇਂ ਦੇ ਵਿੱਚ ਆਪਣਾ ਸਫ਼ਰ ਸ਼ੁਰੂ ਕਰਾਂਗੇ। ਜਿੰਨਾ ਵੀ ਨਿਕਲਿਆ ਸਫ਼ਰ, ਤੇ ਉਹ ਸਫ਼ਰ ਆਪਾਂ ਜ਼ਰੂਰ ਕਰਾਂਗੇ ਜੀ। ਤੇ ਕੇਰਾਂ ਬਾਈ ਨਾਲ ਹੀ ਗੱਡੀ 'ਚ ਹੀ ਘੁੰਮ ਲਈਏ ਆਪਾਂ। ਪਹੁੰਚ ਗਏ ਹਾਂ ਜੀ ਆਪਾਂ ਕਾਲ ਭੈਰੋ ਮੰਦਿਰ, ਤੇ ਅੰਦਰ ਚੱਲਦੇ ਹਾਂ ਜੀ ਵੀ ਅੰਦਰ ਇਸ ਮੰਦਿਰ ਦੇ ਵਿੱਚ ਕੀ ਆ। ਆਪਾਂ ਨੂੰ ਪਤਾ ਨਹੀਂ ਵੀ ਅੰਦਰ ਮੰਦਿਰ ਦੇ ਵਿੱਚ ਕੀ ਆ, ਹਨਾ। ਜਿਵੇਂ ਆਪਾਂ ਪਿੱਛੇ ਗਏ ਸੀ ਉੱਥੇ ਜੋਤਿਰਲਿੰਗ ਸੀਗਾ, ਤੇ ਇੱਥੇ ਤਾਂ ਆਪਾਂ ਨੂੰ ਅੰਦਰ ਦਾ ਪਤਾ ਨਹੀਂ, ਤੇ ਅੰਦਰ ਜਾ ਕੇ ਪਤਾ ਲੱਗੂ ਵੀ ਇੱਥੇ ਕੀ ਚੀਜ਼ ਆ ਨਾ, ਕਿਹਨਾਂ ਦੀ ਮੂਰਤੀ ਆ ਇੱਥੇ। ਤੇ ਇਹ ਭਾਈ ਕਹਿੰਦੇ ਜਿਹੜੇ ਆਹ ਧਾਗੇ ਤੇ ਮੌਲੀਆਂ ਬੰਨੀਆਂ ਹੋਈਆਂ ਨੇ ਇੱਥੇ ਆਹ ਸਾਰੇ ਬੈਰੀਗੇਟਾਂ ਦੇ ਉੱਪਰ, ਇਹਨਾਂ ਦਾ ਮੰਨਣਾ ਇਹ ਹੈ ਵੀ ਭਾਈ ਜਦੋਂ ਤੁਸੀਂ ਆਓਗੇ ਇੱਥੇ ਮੰਨਤ ਮੰਗ ਕੇ ਤੁਸੀਂ ਬੰਨ੍ਹ ਜਾਓ, ਤੇ ਉਸ ਤੋਂ ਬਾਅਦ ਜਦੋਂ ਹੀ ਜਿਵੇਂ ਮੰਨਤ ਪੂਰੀ ਹੁੰਦੀ ਆ ਤੇ ਤੁਸੀਂ ਭਾਈ ਆ ਕੇ ਇਹਨੂੰ ਖੋਲ੍ਹ ਦਿਓ ਆ ਕੇ, ਤੇ ਇਹ ਮੰਨਣਾ ਹੈਗਾ ਜੀ।
ਤੇ ਜੇ ਗੱਲ ਕਰੀਏ ਇੱਥੇ ਉਜੈਨ ਸ਼ਹਿਰ ਦੀ ਜੀ, ਇੱਥੇ 84 ਮੰਦਿਰ ਆ ਜੀ, 84 ਮਹਾਕਾਲ ਮੰਦਿਰ ਆ। ਤੇ ਇੰਨਾ ਆਪਣੇ ਕੋਲ ਟਾਈਮ ਨਹੀਂ ਹੋਣਾ ਜੀ, ਤੇ ਜਿੰਨਾ ਕੁ ਆਪਣੇ ਕੋਲ ਟਾਈਮ ਹੈਗਾ ਓਨੇ ਕੁ ਮੰਦਿਰਾਂ ਦੇ ਵਿੱਚ ਆਪਾਂ ਜਾਵਾਂਗੇ। ਤੇ ਜਿਵੇਂ ਤੁਸੀਂ ਪਿੱਛੇ ਆਪਣੀ ਵੀਡੀਓ ਦੇ ਵਿੱਚ ਦੇਖ ਹੀ ਰਹੇ ਹੋ, ਆਪਾਂ ਨੂੰ ਮੰਦਿਰਾਂ 'ਚੋਂ ਵੀ ਬਹੁਤ ਮਾਣ ਸਤਿਕਾਰ ਮਿਲ ਰਿਹਾ ਹੈਗਾ। ਵੀ ਜਿਵੇਂ ਆਪਣੇ ਨੂੰ ਗੁਰਦੁਆਰਾ ਸਾਹਿਬ ਜਾਂਦੇ ਹਾਂ, ਗੁਰਦੁਆਰਾ ਸਾਹਿਬ ਤੋਂ ਆਪਾਂ ਨੂੰ ਸਰੋਪਾ ਸਾਹਿਬ ਨਾਲ ਸਨਮਾਨ ਕਰਦੇ ਆ ਜਾਂ ਜਿਵੇਂ ਵੀ ਹੁੰਦਾ ਨਾ। ਤੇ ਆਪਾਂ ਮੰਦਿਰਾਂ ਦੇ ਵਿੱਚ ਜਾ ਰਹੇ ਹਾਂ ਤੇ ਮੰਦਿਰਾਂ ਦੇ ਵਿੱਚ ਵੀ ਭਾਈ ਇਹ ਵੀ ਸਰੋਪਾ ਭੇਟ ਕਰਕੇ ਆਪਾਂ ਨੂੰ ਤੇ ਆਪਣਾ ਸਵਾਗਤ ਕਰ ਰਹੇ ਆ ਜੀ। ਬਹੁਤ ਪਿਆਰ ਮਿਲ ਰਿਹਾ ਆਪਾਂ ਨੂੰ ਮੰਦਿਰਾਂ ਦੇ ਵਿੱਚੋਂ ਵੀ ਜੀ। ਤੇ ਚੱਲਦੇ ਹਾਂ ਹੁਣ ਜੀ, ਤੇ ਕੁਛ ਕੁ ਗੱਲਾਂ ਬਾਤਾਂ ਇਸ ਸ਼ਹਿਰ ਦੀਆਂ ਵੀ ਨੇ ਤੇ ਉਸ ਸ਼ਹਿਰ ਦੀਆਂ ਗੱਲਾਂ ਬਾਤਾਂ ਵੀ ਫਿਰ ਕਰਾਂਗੇ ਜੀ। ਆਪਾਂ ਪਹਿਲਾਂ ਦਰਸ਼ਨ ਕਰ ਆਈਏ ਜੀ ਮੰਦਿਰ ਦੇ। ਜਾ ਆਏ ਆਪਾਂ ਮੰਦਿਰ ਦੇ ਦਰਸ਼ਨ ਕਰ ਆਏ ਆ ਤੇ ਮੰਦਿਰ ਦੇ ਵਿੱਚ ਸ਼ਰਾਬ ਚੜ੍ਹਦੀ ਹੈ ਜੀ, ਸ਼ਰਾਬ ਨੂੰ ਭੋਗ ਲੱਗਦਾ ਗਾ ਮੰਦਿਰ ਦੇ ਵਿੱਚ। ਇਹ ਮਹਾਕਾਲ ਮੰਦਿਰ ਨਹੀਂ ਆ ਜੀ, ਇਹ ਕਾਲ ਭੈਰਵ ਮੰਦਿਰ ਆ, ਇਸ ਕਰਕੇ ਇੱਥੇ ਸ਼ਰਾਬ ਚੜ੍ਹਦੀ ਆ। ਸ਼ਰਧਾਲੂ ਬੜੇ ਆਉਂਦੇ ਆ ਜੀ, ਬੜਾ ਇਕੱਠ ਹੁੰਦਾ ਗਾ। ਇਹ ਜੋ ਮੰਦਿਰ ਦੇ ਬਾਹਰ ਬਾਜ਼ਾਰ ਲੱਗਦਾ ਗਾ, ਇੱਥੇ ਪਾਰਕਿੰਗਾਂ ਵੀ ਬਣੀਆਂ ਹੋਈਆਂ ਨੇ, ਦੁਕਾਨਾਂ ਵੀ ਅੱਡ ਅੱਡ ਬਣੀਆਂ ਹੋਈਆਂ ਨੇ ਤੇ ਖਾਣ ਪੀਣ ਵਾਲਾ ਸਮਾਨ ਵੀ ਬਾਹਰੋਂ ਮਿਲਦਾ ਗਾ। ਤੇ ਜਿਹੜਾ ਪ੍ਰਸ਼ਾਦ ਮਿਲਦਾ ਗਾ ਜੀ, ਅੰਦਰ ਜਾ ਕੇ ਪ੍ਰਸ਼ਾਦ ਮਿਲਦਾ ਗਾ। ਤੇ ਪਰਲੇ ਪਾਸੇ ਠੇਕਾ ਵੀ ਆ ਜੀ, ਠੇਕੇ ਤੋਂ ਦਾਰੂ ਦੀ ਬੋਤਲ ਲੈਂਦੇ ਆ ਜਾਂ ਪਊਆ ਲੈਂਦੇ ਆ ਤੇ ਉਹ ਅੰਦਰ ਚੜ੍ਹਦਾ ਗਾ ਜੀ ਉਸ ਕਾਲ ਭੈਰਵ ਮੰਦਿਰ ਦੇ ਵਿੱਚ। ਤੇ ਜੇ ਗੱਲ ਕਰੀਏ ਆਪਾਂ ਉਜੈਨ ਸ਼ਹਿਰ ਦੀ ਜੀ, ਤੇ ਇੱਥੇ ਕਹਿੰਦੇ ਭਾਈ ਵੀ ਕੋਈ ਵੀ ਮੰਤਰੀ ਆ, ਕੋਈ ਵੀ ਨੇਤਾ ਗਾ, ਇੱਥੇ ਰਾਤ ਨਹੀਂ ਰੁਕ ਸਕਦਾ ਕਹਿੰਦੇ ਇਸ ਉਜੈਨ ਸ਼ਹਿਰ ਦੇ ਵਿੱਚ। ਰਾਤ ਰੁਕਣ ਦਾ ਭਾਈ ਇਹ ਕਾਰਨ ਆ ਵੀ ਇੱਥੇ ਸ਼ੁਰੂ ਤੋਂ ਹੀ ਉਹਨਾਂ ਦਾ ਰਾਜ ਚੱਲਦਾ ਆ ਰਿਹਾ ਹੈਗਾ। ਮਹਾਕਾਲ ਮੰਦਿਰ ਬਣੇ ਹੋਏ ਆ, ਉਹਨਾਂ ਦਾ ਰਾਜ ਸੀਗਾ ਜੀ। ਤੇ ਇਸੇ ਕਰਕੇ ਭਾਈ ਕਹਿੰਦੇ ਕੋਈ ਇੱਥੇ ਮੰਤਰੀ ਸ਼ੰਤਰੀ ਕੋਈ ਵੀ ਇੱਥੇ ਰਾਤ ਨਹੀਂ ਰੁਕ ਸਕਦਾ। ਕਹਿੰਦੇ ਜੇ ਰਾਤ ਰੁਕੂਗਾ ਤੇ ਉਹਨੂੰ ਨੁਕਸਾਨ ਵੀ ਹੋ ਸਕਦਾ ਤੇ ਉਹ ਦੁਨੀਆ ਤੋਂ ਜਾ ਵੀ ਸਕਦਾ ਕਹਿੰਦੇ। ਤੇ ਇਸ ਕਰਕੇ ਇੱਥੇ ਕੋਈ ਮੰਤਰੀ ਨਹੀਂ, ਕੋਈ ਨੇਤਾ ਰਾਤ ਨਹੀਂ ਰੁਕਦਾ। ਸਵੇਰੇ ਆਉਂਦੇ ਆ, ਦਰਸ਼ਨ ਕਰਦੇ ਆ ਤੇ ਬਸ ਚਲੇ ਜਾਂਦੇ ਆ ਜੀ। ਇਹ ਗੱਲਬਾਤ ਆ ਜੀ ਇੱਥੇ ਉਜੈਨ ਸ਼ਹਿਰ ਦੀ।
ਇੱਥੇ ਇੱਕ ਕੁੰਭ ਦਾ ਮੇਲਾ ਵੀ ਲੱਗਦਾ ਗਾ ਜੀ, ਜੋ ਕਿ ਕਹਿੰਦੇ 2028 ਦੇ ਵਿੱਚ ਲੱਗਣ ਵਾਲਾ ਗਾ। ਪਹਿਲਾਂ ਵੀ ਪਿੱਛੇ ਲੱਗ ਕੇ ਹਟਿਆ ਗਾ ਤੇ ਹੁਣ ਕਹਿੰਦੇ ਫੇਰ ਤੋਂ ਲੱਗਣਾ ਗਾ 2028 ਦੇ ਵਿੱਚ, ਤੇ ਕੰਮ ਉਹਦੇ ਕਰਕੇ ਚੱਲ ਰਿਹਾ ਗਾ। ਤੇ ਜਿਹੜੀ ਨਦੀ ਦੇ ਆਸੇ-ਪਾਸੇ ਮੰਦਿਰ ਬਣੇ ਹੋਏ ਆ ਜੀ, ਤੇ ਉਹਦੀ ਪੱਟਾ ਖਾਊ ਕਰਕੇ ਤੇ ਉਹਨੂੰ ਘਾਟ ਦੇ ਰੂਪ ਦੇ ਵਿੱਚ ਤਬਦੀਲ ਕਰ ਰਹੇ ਆ। ਤੇ ਹੁਣ ਘਾਟਾਂ ਦਾ ਕੰਮ ਚੱਲ ਰਿਹਾ ਗਾ ਤੇ ਰੋਡਾਂ ਦਾ ਕੰਮ ਵੀ ਚੱਲ ਰਿਹਾ ਵੀ 4x4 road ਬਣੀ ਜਾਂਦੇ ਆ ਉਜੈਨ ਸ਼ਹਿਰ ਦੇ ਵਿੱਚ, ਕਿਉਂਕਿ ਭੀੜ ਉੱਥੇ ਬੜੀ ਹੁੰਦੀ ਆ। ਤੇ ਦੱਸ ਦਈਏ ਜੀ ਇਹ ਕੁੰਭ ਦੇ ਮੇਲੇ ਕਿੱਥੇ ਕਿੱਥੇ ਲੱਗਦੇ ਆ। ਇੱਕ ਤਾਂ ਪ੍ਰਯਾਗਰਾਜ ਲੱਗਦਾ ਜੀ ਕੁੰਭ ਦਾ ਮੇਲਾ, ਇੱਕ ਇੱਥੇ ਉਜੈਨ ਸ਼ਹਿਰ ਦੇ ਵਿੱਚ ਲੱਗਦਾ ਹੈਗਾ। ਲੱਡੂ ਸਾਈ ਪੈਲੇਸ ਤੇ ਖਾਲੇ ਜੀ ਜਿਹੜਾ ਇੱਥੋਂ ਦਾ ਮਸ਼ਹੂਰ ਖਾਣਾ ਪੀਣਾ ਸੀਗਾ ਦਾਲ ਬਾਫਲੇ। ਤੇ ਉਹਦੇ ਵਿੱਚ ਭਾਈ ਦਾਲ ਬਾਫਲੇ ਦੇ ਵਿੱਚ ਦਾਲ ਹੁੰਦੀ ਆ, ਸਬਜ਼ੀ ਹੁੰਦੀ ਆ ਤੇ ਗੰਢਾ ਟੋਟਾ ਹੁੰਦਾ ਗਾ ਤੇ ਇੱਕ ਪਾਪੜ ਹੁੰਦਾ ਗਾ। ਤੇ ਉਸ ਨੂੰ ਭਾਈ ਜਿੰਨਾ ਆਪਾਂ ਖਾਵਾਂਗੇ ਇੱਕ ਥਾਲੀ ਦੇ ਵਿੱਚ, ਇੱਕ ਥਾਲੀ ਦੇ ਹਿਸਾਬ ਨਾਲ ਹੁੰਦਾ ਗਾ, ਤੇ ਜਿੰਨਾ ਵੀ ਆਪਾਂ ਥਾਲੀ ਦੇ ਵਿੱਚ ਖਾਣਾ ਚਾਹਾਂਗੇ ਓਨਾ ਤੁਹਾਨੂੰ ਮਿਲੂਗਾ। ਤੇ ਇੱਕ ਮਿੱਠੇ ਦੇ ਵਿੱਚ ਲੱਡੂ ਵੀ ਮਿਲਦਾ ਗਾ ਜੀ, ਤੇ ਇੱਕ ਬੋਤਲ ਜੀ ਹੁੰਦੀ ਆ ਜਿਹੜੀ ਲੱਸੀ ਦੀ ਭਰੀ ਹੁੰਦੀ ਆ। ਬਾਫਲੇ ਵੀ ਤੁਸੀਂ ਜਿੰਨੇ ਮਰਜ਼ੀ ਖਾ ਸਕਦੇ ਹੋ, ਘਿਓ ਵੀ ਤੁਸੀਂ ਜਿੰਨੇ ਵਾਰੀ ਮਰਜ਼ੀ ਪਵਾ ਸਕਦੇ ਹੋ ਦੇਸੀ ਜੀ, ਤੇ ਸਾਰਾ ਕੁਝ A to Z unlimited ਹੁੰਦਾ ਉਹਦੇ ਵਿੱਚ ਜੀ। ਜਿੰਨਾ ਆਪਾਂ ਖਾ ਸਕਦੇ ਆ ਓਨਾ ਖਾਓ ਤੁਸੀਂ ਉਹਦੇ ਵਿੱਚ ਜੀ। ਤੇ ਪਲੇਟ ਦਾ ਹਿਸਾਬ ਨਹੀਂ ਪਤਾ ਲੱਗਿਆ ਆਪਾਂ ਨੂੰ ਕਿੰਨਾ ਸੀਗਾ। ਬਿੱਟੂ, ਇੱਕ ਪਲੇਟ ਕਿੰਨੇ ਰੁਪਏ ਦੀ ਸੀਗੀ?
200।
ਇੱਕ ਪਲੇਟ 200 ਰੁਪਏ ਦੀ।
200 ਤੋਂ ਥੋੜਾ ਜਿਹਾ ਉੱਤੇ ਥੱਲੇ ਜੇ ਹੁਣ 1100 ਰੁਪਿਆ ਲਿਆ ਸਾਰਾ।
ਚੱਲ 200 ਦੀ ਪਲੇਟ ਮੰਨ ਲੈਂਦੇ ਆ।
ਹਾਂ,
200 ਰੁਪਏ ਦੀ ਪਲੇਟ ਸੀਗੀ ਜੀ, ਤੇ ਪਲੇਟ ਥੋੜੀ ਜਿਹੀ ਮਹਿੰਗੀ ਸੀਗੀ ਜੀ, ਤਾਂ ਹੀ
ਖਾ ਜਿੰਨਾ ਮਰਜ਼ੀ ਸਕਦੇ ਆ।
ਹਾਂ ਫਿਰ ਤਾਂ ਹੀ ਮਹਿੰਗੀ ਸੀ ਨਾ, ਖਾ ਜਿੰਨਾ ਮਰਜ਼ੀ ਸਕਦੇ ਹੋ। ਤੇ ਹੁਣ ਆਪਾਂ ਕਿੱਥੇ ਜਾਣਾ ਹੈਗਾ?
ਹੁਣ ਆਪਾਂ ਰਾਜਸਥਾਨ।
ਪਿੱਛੇ ਇੰਦੌਰ ਨਹੀਂ ਜਾਣਾ?
ਹੁਣ ਆਪਾਂ ਰਾਜਸਥਾਨ ਜਾਣਾ।
ਤੇ ਹੁਣ ਦੇਖਦੇ ਆ ਬਾਈ ਆਪਾਂ ਨੂੰ ਕਿਹੜੀ ਸਾਈਡ ਤੇ ਲੈ ਕੇ ਜਾਊਗਾ ਜੀ। ਤੇ ਬੜੇ ਟਾਈਮ ਬਾਅਦ ਬਈ ਇਹ ਚੱਕ ਲਿਆ ਸਾਈਕਲ ਆਪਣੇ, ਤੇ ਹੁਣ ਕਰਦੇ ਆ ਆਪਣਾ ਸਫ਼ਰ ਸ਼ੁਰੂ। ਨਿਕਲੇ ਆਏ ਜੀ ਆਪਾਂ ਸਾਰਾ ਸ਼ਹਿਰ, ਤੇ ਮੂਹਰੇ ਮੂਹਰੇ ਗੱਡੀ ਲਾਈ ਸੀ ਆਪਣੇ ਬਾਈਆਂ ਨੇ, ਕਹਿੰਦੇ ਵੀ ਤੁਹਾਨੂੰ ਪੂਰਾ ਸ਼ਹਿਰ ਲੰਘਾ ਕੇ ਆਉਣੇ ਆ। ਜਿਵੇਂ ਇੰਦੌਰ ਵਾਲੇ ਬਾਈਆਂ ਨੇ ਪੂਰਾ ਸ਼ਹਿਰ ਲੰਘਾਇਆ ਸੀਗਾ, ਤੇ ਇਹਨਾਂ ਬਾਈਆਂ ਨੇ ਵੀ ਪੂਰਾ ਸ਼ਹਿਰ ਲੰਘਾਇਆ, ਕਿਉਂਕਿ ਭੀੜ ਭੜੱਕਾ ਟ੍ਰੈਫਿਕ ਬਾਹਲਾ ਜ਼ਿਆਦਾ ਹੀ ਹੁੰਦਾ ਗਾ ਇੱਥੇ, ਤਾਂ ਕਰਕੇ ਬਾਈ ਕਹਿੰਦੇ ਅਸੀਂ ਮੂਹਰੇ ਮੂਹਰੇ ਲਈ ਜਾਂਦੇ ਆ ਤੇ ਸ਼ਾਰਟਕੱਟ ਤੁਹਾਨੂੰ ਲੈ ਜਾਂਦੇ ਆ ਕਹਿੰਦੇ।
हाँ, बस निकल रहे हैं, रोड पर ਛੱਡਤਾ।
ਤੇ ਉਸੇ ਬਾਈ ਦਾ ਫੋਨ ਆਇਆ ਜਿੱਥੋਂ ਬਾਈ ਆਪਣੀ ਜਾਣ ਪਛਾਣ ਹੋਈ ਸੀਗੀ, ਕਿ ਨਹੀਂ ਬਾਈ ਜੀ?
ਮੋਹਾਲੀ ਤੋਂ।
ਹਾਂ, ਮੋਹਾਲੀ ਤੋਂ। ਤੇ ਬਾਈ ਜੀ ਆਪਣਾ ਨਾਂ ਦੱਸ ਦਿਓ ਪਹਿਲੀ ਗੱਲ ਤਾਂ ਜੀ। ਆਪਾਂ ਚੱਲ ਸਾਨੂੰ ਤਾਂ ਪਤਾ ਨਾ ਜੀ, ਪਰ ਮੇਰੀ ਵੀਡੀਓ ਵਾਲਿਆਂ ਨੇ ਪਤਾ ਨਹੀਂ ਵੀ ਤੁਹਾਡਾ ਨਾਮ ਕੀ ਆ। ਤੇ ਪਹਿਲਾਂ
ਮੇਰਾ ਨਾਮ ਸੁਦਰਸ਼ਨ ਬੱਗਾ।
ਸੁਦਰਸ਼ਨ ਬੱਗਾ, ਠੀਕ ਹੈ ਜੀ। ਤੇ ਬਾਈ ਆਪਾਂ ਪਿੱਛੋਂ ਪੰਜਾਬ ਤੋਂ ਹੀ ਆ ਨਾ ਜੀ?
ਪੰਜਾਬ ਤੋਂ ਹੀ ਹਾਂ, ਸਰਹੰਦ ਤੋਂ ਹੀ। ਸਰਹੰਦ ਦੇ ਕੋਲ ਬਸੀ ਪਠਾਣਾ ਪਿੰਡ ਹੈ।
ਸਰਹੰਦ ਤੋਂ, ਬਸੀ ਪਠਾਣਾ ਪਿੰਡ ਹੈ ਜੀ, ਠੀਕ ਹੈ ਜੀ। ਤੇ ਇੱਥੇ ਹੁਣ ਵਧੀਆ ਕਾਰੋਬਾਰ ਆ ਜੀ? ਤੇ ਕਾਰੋਬਾਰ ਆਪਣਾ ਪਾਣੀ ਵਾਲਾ ਨਾ ਜੀ, ਵਧੀਆ ਚੱਲਦਾ ਜੀ?
ਪਾਣੀ ਦਾ। ਹਾਂਜੀ।
ਚਲੋ ਵਧੀਆ ਚੱਲੀ ਜਾਵੇ। ਘਰ ਪਰਿਵਾਰ ਵੀ ਦੇਖਿਆ ਆਪਾਂ, ਬਹੁਤ ਵਧੀਆ ਘਰ ਪਰਿਵਾਰ ਆ ਤੁਹਾਡਾ, ਤੇ ਰੱਬ ਏਦਾਂ ਹੀ।
ਬਾ ਉਰੀ ਸੈੱਟ ਹੋ ਗਏ, ਹੁਣ ਤੁਸੀਂ ਫਿਰ ਦੁਬਾਰਾ ਗੇੜਾ ਮਾਰੋ ਤਾਂ ਇੱਥੇ ਹੀ ਮਿਲਾਂਗੇ।
ਜ਼ਰੂਰ ਆਵਾਂਗੇ, ਜ਼ਰੂਰ ਆਵਾਂਗੇ। ਤੇ ਇੱਧਰਲੇ ਪਾਸੇ ਬਾਈ ਸੀਗੇ। ਹਾਂ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ।
ਆਪਣਾ ਨਾਂ ਕੀ ਸੀਗਾ ਜੀ?
ਰੋਹਿਤ ਚੌਧਰੀ।
ਰੋਹਿਤ ਚੌਧਰੀ, ਠੀਕ ਹੈ ਜੀ। ਬਹੁਤ ਧੰਨਵਾਦ ਜੀ, ਤੁਸੀਂ ਕੱਲ੍ਹ ਦੇ ਸਾਨੂੰ ਜਿਹੜੇ ਲਈ ਫਿਰਦੇ ਹੋ, ਨਹੀਂ ਤਾਂ ਸਾਨੂੰ ਇੰਨਾ ਕਿੱਥੇ ਪਤਾ ਲੱਗਦਾ ਸੀਗਾ ਹਨਾ ਜੀ, ਵੀ ਤੁਸੀਂ ਸਾਰਾ ਜਿੰਨਾ ਵੀ ਸ਼ਹਿਰ ਸੀਗਾ ਸਾਰਾ ਘੁਮਾਤਾ ਜੀ।
ਵਧੀਆ, ਮਹਾਕਾਲ ਦਰਸ਼ਨ ਵਧੀਆ ਹੋ ਗਏ ਜੀ ਯਾਰ।
ਹਾਂਜੀ ਹਾਂਜੀ, ਸਾਡੇ ਵਧੀਆ ਦਰਸ਼ਨ ਹੋ ਗਏ, ਜਿਹੜੇ ਆਪਾਂ ਨੂੰ ਦੇਖਦੇ ਆ ਜੀ ਵੀਰ ਸੱਜਣ ਹਨਾ, ਉਹਨਾਂ ਦੇ ਵੀ ਦਰਸ਼ਨ ਵਧੀਆ ਹੋ ਗਏ ਆ ਜੀ। ਤੇ ਇਧਰਲੇ ਪਾਸੇ ਘੁਮਾਈ ਦਿਓ ਕੈਮਰਾ ਜੀ, ਕਿੱਧਰੋਂ ਫੋਨ ਆਇਆਗਾ। ਬਾਈ ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ। ਕਿਵੇਂ ਠੀਕ ਹੋ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਮੈਂ ਕਿਹਾ ਜੀ ਬਹੁਤ ਵਧੀਆ, ਬਾਈਆਂ ਨੇ ਬਹੁਤ ਵਧੀਆ ਸੇਵਾ ਕੀਤੀ ਆ, ਸਾਰਾ ਸ਼ਹਿਰ ਲੰਘਾਤਾ ਆਪਾਂ ਨੂੰ ਜੀ। ਕਹਿੰਦੇ ਐਵੇਂ ਤੁਸੀਂ ਟ੍ਰੈਫਿਕ 'ਚ ਫਸ ਜਾਓਗੇ।
ਅੱਛਾ ਜੀ, ਅੱਛਾ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ,
ਚਲੋ ਵਧੀਆ ਵਧੀਆ, ਹੋਰ ਵਧੀਆ, ਚੜ੍ਹਦੀ ਕਲਾ।
ਬਹੁਤ ਵਧੀਆ, ਚੜ੍ਹਦੀ ਕਲਾ। ਤੁਸੀਂ ਸੁਣਾਓ, ਕੰਮਕਾਰ ਠੀਕ ਹੈ ਜੀ?
ਬਸ ਐਨ ਵਧੀਆ, ਠੀਕ ਠਾਕ ਹੈ, ਵਧੀਆ ਹੋ ਗਏ ਦਰਸ਼ਨ।
ਬਹੁਤ ਵਧੀਆ। ਚਲੋ ਜੀ, ਚਲੋ ਜ਼ਰੂਰ ਆਵਾਂਗੇ ਜਦੋਂ ਮੋਹਾਲੀ ਆਏ ਜੀ।
ਵੀਰੇ ਮਿਲ ਕੇ ਜਾਇਓ ਮੈਨੂੰ।
ਜ਼ਰੂਰ ਮਿਲ ਕੇ ਜਾਵਾਂਗੇ, ਜ਼ਰੂਰ ਮਿਲ ਕੇ ਜਾਵਾਂਗੇ।
ਹਾਂ, ਮੋਹਾਲੀ ਨੂੰ ਜਦੋਂ ਵੀ ਮੈਂ, ਵੈਸੇ ਤਾਂ ਮੈਂ ਦੇਖਦਾ ਡੇਲੀ ਵੀਡੀਓ ਤੁਹਾਡੀ।
ਅੱਛਾ ਜੀ,
ਮੈਂ ਪਹਿਲਾਂ ਤੋਂ ਹੀ ਜੁੜਿਆ ਹੋਇਆ ਤੁਹਾਡੇ ਨਾਲ। ਮਤਲਬ ਕਿ
ਠੀਕ ਹੈ ਜੀ, ਠੀਕ ਹੈ।
ਬਾਈ ਦੇ ਵੀ ਗਾਣੇ ਬਹੁਤ ਵਧੀਆ ਹੁੰਦੇ ਯਾਰ।
7 ਮਹੀਨੇ ਹੋ ਗਏ, 7-8 ਮਹੀਨੇ ਹੋ ਗਏ, ਜਦੋਂ ਕਿਆ ਕਹਿੰਦੇ ਹੇਮਕੁੰਟ ਸਾਹਿਬ ਵਾਲੀ ਸੀ ਨਾ ਯਾਤਰਾ,
ਗਜਰਾ ਸਿੰਘ
ਹਾਂਜੀ ਹਾਂਜੀ,
ਉਦੋਂ ਤੋਂ ਜੁੜਿਆ ਹੋਇਆ। ਹਾਂਜੀ।
ਗਜਰਾ।
ਅੱਛਾ ਅੱਛਾ ਜੀ। ਤੇ ਬਾਈ ਕਹਿ ਰਹੇ ਤੁਸੀਂ ਗਾਣਾ ਵਜਾਉਣਾ ਵੀ ਕਰਦੇ ਹੁੰਦੇ ਹੋ ਕਦੇ ਕਦੇ?
ਹਾਂ
ਸੋਹਣੀ ਆਵਾਜ਼ ਹੈ ਇਹਦੀ।
ਹਾਂ, ਮੇਰੇ YouTube ਤੇ ਹੈਗੇ ਆ।
ਕੋਈ ਨਹੀਂ, ਫਿਰ ਆਪਾਂ ਦੋਨੇ ਇਕੱਠੇ ਬੈਠ ਕੇ ਗਾਵਾਂਗੇ ਜੀ, ਆਉਣ ਦੋ ਮੋਹਾਲੀ ਜੀ।
ਠੀਕ ਹੈ, ਠੀਕ, ਜ਼ਰੂਰ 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 ਜ਼ਰੂਰ।
ਠੀਕ ਠੀਕ,
ਹੋਰ ਹੋ ਗਿਆ ਜੀ, ਨਾਸ਼ਤਾ ਪਾਣੀ ਹੋ ਗਿਆ ਸਾਰਾ?
ਹਾਂਜੀ ਹਾਂਜੀ, ਸਾਰਾ ਕੁਝ ਹੋ ਗਿਆ ਜੀ। ਉਹ ਥੋੜਾ ਦਾਲ ਬਾਫਲੀ ਵੀ ਖਾ ਲਿਆ ਜੀ ਇੱਥੋਂ, ਤੁਸੀਂ ਖਾ ਕੇ ਆਉਂਦੇ ਹੁੰਦੇ ਸੀਗੇ ਜੀ। ਚਲੋ ਠੀਕ ਆ ਬਾਈ ਜੀ, ਕਰੋ ਗੱਲ ਫਿਰ ਬਾਈਆਂ ਨਾਲ ਤੁਸੀਂ।
ਠੀਕ ਹੈ, ਠੀਕ ਹੈ।
चल ठीक है हैप्पी, जा रहे हैं।
ਚਲੋ ਠੀਕ ਆ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਤੇ ਕਰਦੇ ਆ ਜੀ ਆਪਣਾ ਸਫ਼ਰ ਸ਼ੁਰੂ। ਤੇ ਇੱਥੋਂ ਆਪਾਂ ਜਾਣਾ ਹੁਣ ਕੋਟਾ ਵਾਲੀ ਸਾਈਡ ਜੀ, ਅਗਰ ਹੋ ਕੇ ਫਿਰ ਕੋਟਾ ਜਾਵਾਂਗੇ ਜੀ। ਲਿਆ ਬਾਈ, ਲਿਆ ਲਿਆ ਲਿਆ, ਚਾਹ ਪੀ ਲਈਏ ਜੀ।
ਸ਼ਹਿਰ ਤੋਂ 20 ਕਿਲੋਮੀਟਰ ਦਾ ਸਫ਼ਰ ਆਪਾਂ ਕੱਢ ਆਏ ਆ ਜੀ। ਚਾਹ ਵਾਲਾ ਢਾਬਾ ਆਏਗਾ, ਚਾਹ ਪੀ ਲਈਏ ਤੇ ਫਿਰ ਚੱਲਦੇ ਹਾਂ ਅੱਗੇ ਵੱਲ ਨੂੰ। ਦੋਸਤ ਮਿੱਤਰ ਕਹਿੰਦੇ ਭਾਈ ਥੋੜੀ ਜਿਹੀ ਐਨਰਜੀ ਚਾਹੀਦੀ ਆਪਾਂ ਨੂੰ, ਤੇ ਐਨਰਜੀ ਦੇ ਦਿੰਦੇ ਆ ਜੀ। ਐਨਰਜੀ ਆਪਾਂ ਨੂੰ ਥੋੜੀ ਜਿਹੀ ਚਾਹ ਨਾਲ ਹੀ ਹੋਊਗੀ। ਹਨੇਰਾ ਇਸ ਟਾਈਮ ਪੂਰਾ ਹੈਗਾ ਜੀ, ਤਾਂ ਰਿਫਲੈਕਟਰ ਜੇ ਜਗੀ ਜਾਂਦੇ ਆ ਤੇ ਰਿਫਲੈਕਟਰ ਆਪਾਂ ਟਾਈਮ ਨਾਲ ਪਾ ਲੈਂਦੇ ਉਹਨਾਂ ਤੈਨੂੰ ਪਤਾ ਹੀ ਆ ਭਾਈ ਆਪਦੀ ਸੇਫਟੀ ਆਪਦੇ ਹੱਥ ਹੁੰਦੀ ਆ। ਤੇ ਹਨੇਰਾ ਹੋ ਗਿਆ ਤੇ ਗੱਡੀਆਂ ਨੇ ਆਪਣੇ ਹਜੇ ਬ੍ਰੇਕ ਨਹੀਂ ਲਾਏ, ਕਿਉਂਕਿ ਭਾਈ ਰਹਿਣ ਲਈ ਕੋਈ ਜਗ੍ਹਾ ਨਹੀਂ ਮਿਲੀ। ਤੇ ਅੱਜ ਜਿਹੜਾ ਆਪਣਾ ਸਫ਼ਰ ਆ ਖਾਸਾ ਕੱਢ ਆਏ ਆਪਾਂ। ਉੱਥੋਂ ਆਪਾਂ 5 ਵਜੇ ਤੁਰੇ ਸੀਗੇ ਉਜੈਨ ਸ਼ਹਿਰ ਤੋਂ, ਕਿਉਂਕਿ ਬਾਈ ਜਿੰਨਾ ਘੁੰਮਣ ਵਾਲਾ ਸੀਗਾ ਉਜੈਨ ਸ਼ਹਿਰ ਉਹਨਾਂ ਕੁ ਅਸੀਂ ਪੂਰਾ ਟਿਕਾ ਕੇ ਘੁੰਮਿਆ ਗਾ। ਬਾਈ ਆਪਾਂ ਨੂੰ ਘੁਮਾਉਂਦੇ ਰਹੇ ਆ ਤੇ ਆਪਾਂ ਘੁੰਮਦੇ ਰਹੇ ਆ ਉਹਨਾਂ ਨਾਲ। ਤੇ ਮੰਦਰਾਂ ਦੇ ਵਿੱਚ ਵੀ ਗਏ ਆ ਬਾਈ, ਤੇ ਮੰਦਰਾਂ ਦੇ ਦਰਸ਼ਨ ਵੀ ਕੀਤੇ ਆ। ਅੱਗੇ ਕੋਈ ਦਿਖਦਾ ਨਹੀਂ ਕਿਉਂਕਿ ਫਲੈਸ਼ ਵੱਜਦੀ ਅੱਖਾਂ 'ਚ। ਤੇ ਆਹ ਬਾਈ ਪਰਨਾ ਇਸ ਕਰਕੇ ਬੰਨਿਆ ਹੈਗਾ ਕਿ ਠੰਡੀ ਹਵਾ ਵੱਜਦੀ ਆ, ਕਿਉਂਕਿ ਸਿਆਲ ਦੇ ਬਾਈ ਦਿਨ ਇੱਧਰ ਸ਼ੁਰੂ ਜੇ ਹੋਈ ਜਾਂਦੇ ਆ ਹੁਣੇ। ਸਿਆਲ ਆਪਾਂ ਜਿਵੇਂ ਜਿਵੇਂ ਇੱਧਰ ਵਧੀ ਜਾਂਦੇ ਤੇ ਸਿਆਲ ਉਵੇਂ ਉਵੇਂ ਵੱਧਦਾ ਜਾਂਦਾ ਗਾ। ਠੰਡੀ ਹਵਾ ਵੱਜਦੀ ਆ ਮੂੰਹ ਤੇ, ਇਸ ਕਰਕੇ ਭਾਈ ਇਹ ਬੰਨ ਲਈਦਾ ਗਾ, ਕਿਉਂਕਿ ਸਿਆਣੇ ਸਹੀ ਕਹਿੰਦੇ ਆ, ਜਾਂ ਆਉਂਦੀ ਜਾਂ ਠੰਡ ਮਾਰਦੀ ਆ ਜਾਂ ਜਾਂਦੀ ਠੰਡ ਮਾਰਦੀ ਆ। ਤੇ ਆਪਾਂ ਦੋਨਾਂ ਤੇ ਪਰਹੇਜ਼ ਕਰਾਂਗੇ ਬਾਈ। ਤੇ ਵੈਸੇ ਆਪਾਂ ਤਾਂ ਕੀ ਸਾਰਿਆਂ ਨੂੰ ਪਰਹੇਜ਼ ਕਰਨਾ ਚਾਹੀਦਾ। ਵਧੀਆ ਆਪਣੇ ਮੋਟੇ ਕੱਪੜੇ ਪਾ ਕੇ ਰੱਖੋ, ਕਿਉਂਕਿ ਬਾਈ ਇੱਕ ਵਾਰੀ ਬੰਦਾ ਬਿਮਾਰ ਹੋ ਗਿਆ ਤੇ ਉਸ ਤੋਂ ਬਾਅਦ ਬੰਦਾ ਫਿਰ ਬਾਈ 10-15 ਦਿਨ ਲੋਟ ਨਹੀਂ ਆਉਂਦਾ। ਸਾਰਿਆਂ ਨਾਲੋਂ ਪਹਿਲਾਂ ਆਪਣੀ ਸਿਹਤ ਜ਼ਰੂਰੀ ਹੁੰਦੀ ਆ, ਤੇ ਆਪਣੀ ਸਿਹਤ ਦਾ ਖਿਆਲ ਰੱਖਿਆ ਕਰੋ ਤੇ ਚੰਗਾ ਖਾਓ ਪੀਓ ਹਨਾ, ਨਸ਼ੇ ਪੱਤਿਆਂ ਤੋਂ ਦੂਰ ਰਹੋ, ਵਧੀਆ ਖਾਓ ਪੀਓ, ਐਸ਼ ਕਰੋ। ਤੇ ਮਿਲ ਜੇ ਕੋਈ ਟਿਕਾਣਾ ਭਾਈ ਰਾਹ ਦੇ ਵਿੱਚ ਤੇ ਆਪਾਂ ਫਿਰ ਗੱਡ ਲਈਏ ਤੰਬੂ। ਸਫ਼ਰ ਅੱਜ ਆਪਾਂ ਕੱਢ ਕੇ ਆਏ ਆ 5 ਵਜੇ ਤੋਂ ਲੈ ਕੇ ਹੁਣ ਸਮਾਂ 8:30 ਦਾ ਹੋ ਗਿਆ ਗਾ। ਤੇ ਅਗਰ ਉੱਥੋਂ ਸੀਗਾ 62 ਕਿਲੋਮੀਟਰ ਤੇ ਅਗਰ ਆਪਣੇ ਤੋਂ ਰਹਿ ਗਿਆ ਹੁਣ 10 ਕਿਲੋਮੀਟਰ ਰਹਿ ਗਿਆ ਗਾ। ਤੇ ਰਾਹ ਦੇ ਵਿੱਚ ਕੋਈ ਪੈਟਰੋਲ ਪੰਪ ਆਇਆ ਤੇ ਰੋਕ ਲਾਂਗੇ, ਮਾਰ ਲਾਂਗੇ ਬ੍ਰੇਕ। ਪੈਟਰੋਲ ਪੰਪ ਇਧਰਲੇ ਪਾਸੇ ਹੈ ਤਾਂ ਹੈ, ਪਰ ਥੋੜਾ ਜਿਹਾ ਭੀੜਾ ਗਾ ਪੈਟਰੋਲ ਪੰਪ, ਐਡੀ ਖਾਸ ਖੁੱਲਾ ਡੁੱਲਾ ਹੈ ਨਹੀਂਗਾ, ਰਹਿਣ ਵਾਸਤੇ ਜਗ੍ਹਾ ਔਖੀ ਮਿਲੇ। ਪੁੱਛ ਲੈਨੇ ਆ ਜੇ ਭਾਈ ਰਹਿਣ ਦੇ ਦੇਣ ਤਾਂ। ਬਿੱਟੂ ਬੰਦ ਆ ਪੈਟਰੋਲ ਪੰਪ ਯਾਰ?
ਹੈਂ?
ਪੰਪ ਬੰਦ ਆ ਮੈਂ ਕਿਹਾ ਮੇਰੇ ਹਿਸਾਬ ਨਾਲ ਜਿਹੜੇ ਆਹ ਲਾਏ ਆ।
ਨਹੀਂ ਨਹੀਂ, ਇਹ ਤਾਂ ਉਹ ਹੈ, ਉਹ ਪੰਪ ਨੀਗਾ, ਉਹ ਦੂਜਾ CNG ਵਾਲਾ।
ਹੋਰ CNG ਵਾਲਾ ਗਾ?
ਇਹ ਸੁੱਕੀ ਹੋਣੀ ਤਾਰ ਕੇ ਨਾਲ ਲਾ ਰੱਖਿਆ।
ਨਾ ਆਪਣੇ ਵਾਲੇ 'ਚ ਪੈਟਰੋਲ ਪੈਂਦਾ ਨਾ CNG ਪੈਂਦਾ, ਜਿਹੜਾ ਕੰਮ ਆ ਉਹ ਕਰੋ।
ਪੁੱਛ ਕੇ ਨਹੀਂ।
ਰਹਿਣ ਵਾਸਤੇ ਜਗ੍ਹਾ ਪੁੱਛਣੀ ਆ ਉਹ ਪੁੱਛੋ। ਕਿੰਨੀ ਬਿੱਟੂ?
ਮੈਂ ਤਾਂ ਸਾਹਮਣੇ ਦੇਖਿਆ ਜਾਂਦਾ ਸੀ, ਇਹ ਕਾਹਤੋਂ ਕੱਢੇ ਪਏ ਆ।
ਥੰਮ ਤਾਂ ਵੀ ਵੈਸੇ ਲਾਏ ਹੋਣਗੇ, ਸੋਹਣੇ ਲੱਗਦੇ ਆ ਰਾਹ 'ਚ।
ਕੋਈ ਗੈਸ ਪਵਾਉਣ ਆ ਜੇ।
ਗੈਸ ਪਵਾਉਣ ਨਾ ਆ ਜੇ ਕੋਈ, ਪੂਰਾ ਪੈਟਰੋਲ ਪੰਪ ਨਾ ਚੱਲ ਪਏ। ਆਹ ਲੱਗੇ ਹੋਏ ਆ ਥੰਮ ਜੀ।
ਤੂੰ ਹੀ ਰੱਖਿਆ ਹੋਇਆ ਇਹ ਪੱਕੇ ਨਹੀਂ।
ਤੇ ਪੁੱਛਦੇ ਆ ਭਾਈ ਕੀ ਕਹਿੰਦੇ ਆ ਬਾਈ, ਰਹਿਣ ਲਈ ਜਗ੍ਹਾ ਦਿੰਦੇ ਆ ਜਾਂ ਨਹੀਂ। ਮੈਗਾ ਗੈਸ,
ये हमारे बना ले।
क्या हाल चाल है?
बस बढ़िया है, ठीक है।
ठीक हो? अगर कितना रह गया यहाँ से?
13 किलोमीटर है।
10 किलोमीटर।
10 किलोमीटर। ठीक है जी। तो अगर का एरिया शुरू हो गया होगा?
और क्या,
चलो जी, शहर है,
अगर गांव है या शहर है?
शहर है शहर, हमारा जिला है अगर।
शहर है,
सिटी है, सिटी।
जिला है।
हाँ
हाँ, MP से लगने लगी आप।
ਠੀਕ ਹੈ ਜੀ। ਤੇ ਆਪਾਂ ਇੱਕ ਸ਼ਹਿਰ ਤੋਂ ਭਾਈ ਅੱਜ ਦੂਜੇ ਸ਼ਹਿਰ ਦੇ ਵਿੱਚ ਵਧੇ ਆਏ ਆ। ਜਿਵੇਂ ਬਾਈ ਨੇ ਦੱਸਿਆ, ਕਹਿੰਦੇ ਭਾਈ ਇਹ ਉਹ ਸ਼ਹਿਰ ਨਹੀਂ ਆ, ਡਿਸਟ੍ਰਿਕਟ ਹੈ ਇੱਕ। ਡਿਸਟ੍ਰਿਕਟ ਹੀ ਆ ਨਾ ਯਾਰ?
हाँ, डिस्ट्रिक्ट है।
ठीक है। इस डिस्ट्रिक्ट में आस पास में कितने गांव पड़ जाते हैं?
बहुत सारे गांव हैं आगे पास।
70 से 80 गांव है।
70 से 80 गांव एक डिस्ट्रिक्ट में। ਠੀਕ ਹੈ ਜੀ। ਤੇ ਪਤਾ ਲੱਗ ਗਿਆ ਜੀ ਵੀ ਡਿਸਟ੍ਰਿਕਟ ਹੈ ਇੱਕ ਇਹ, ਤੇ ਪਤਾ ਇਹ ਵੀ ਲੱਗ ਗਿਆ ਵੀ ਭਾਈ ਇਹਦੇ ਵਿੱਚ ਕਿੰਨੇ ਪਿੰਡ ਪੈ ਜਾਂਦੇ ਆ। ਕਹਿੰਦੇ 70 ਤੋਂ 80 ਪਿੰਡ ਕਹਿੰਦੇ ਇਹਦੇ ਵਿੱਚ ਪੈ ਜਾਂਦੇ ਆ ਡਿਸਟ੍ਰਿਕਟ ਦੇ ਵਿੱਚ। ਰਾਮ ਰਾਮ ਜੀ। ਰਾਮ ਰਾਮ। ਬਾਈ ਕਹਿੰਦੇ ਲਾ ਲਓ ਸਾਈਕਲ ਜਿੱਧਰ ਲਾਉਣੇ ਆ, ਤੇ ਟੈਂਟ ਕਹਿੰਦੇ ਉਹ ਵਿਚਾਲੇ ਕਰ ਦਿਓ ਜਿੱਥੇ ਕੋਈ ਗੱਡੀ ਲਿਆ ਕੇ ਰੋਕੇ ਨਾ। ਐਂ ਕਹਿੰਦਾ।
ਹੋਰ ਪਾਰਕ ਦੇ ਵਿਚਾਲੇ ਲਾ ਦੋ।
ਚਲੋ ਜੀ, ਇੱਥੇ ਲਾ ਦਈਏ ਗੱਡੀ ਜੀ। ਆ ਇਧਰਲੇ ਪਾਸੇ ਆਪਾਂ ਨੂੰ ਬਾਈ ਨੇ ਜਗ੍ਹਾ ਦਿੱਤੀ ਹੋਈ ਆ ਜੀ। ਬਾਈ ਕਹਿੰਦੇ ਇੱਥੇ ਜਿੱਥੇ ਮਰਜ਼ੀ ਤੁਸੀਂ ਟੈਂਟ ਲਾ ਲਓ। ਤੇ ਟੈਂਟ ਲਾਉਣ ਦੀ ਥਾਂ ਤਾਂ ਵਧੀਆ ਗੀ, ਲੋਕੇਸ਼ਨ ਵੀ ਬਹੁਤ ਵਧੀਆ, ਸਾਹਮਣੇ ਰੋਡ ਚੱਲਦਾ ਗਾ ਜੀ। ਤੇ ਥੱਲੇ ਆਹ ਰੋੜੇ ਰਾੜੇ ਪਏ ਆ, ਆਹ ਇਕੱਠੇ ਕਰ ਲਈਏ ਪਹਿਲਾਂ, ਇਹ ਪਾਸੇ ਸਿੱਟ ਦਈਏ ਰਾਤ ਨੂੰ।
ਜਿੱਥੇ ਬਾਈ ਨੇ ਆਪਾਂ ਨੂੰ ਪਾਰਕ ਦੇ ਵਿੱਚ ਟੈਂਟ ਲਾਉਣ ਨੂੰ ਕਿਹਾ ਸੀਗਾ, ਆਪਾਂ ਤਾਂ ਜੜਤਾ ਸੀਗਾ ਉੱਥੇ। ਬਾਈ ਕਹਿੰਦੇ ਇੱਥੇ ਵੱਟੇ ਵੱਟੇ ਵੀ ਪਏ ਆ ਕਹਿੰਦੇ, ਤੇ ਵੱਟੇ ਵੱਟੇ ਤਾਂ ਵੈਸੇ ਆਪਾਂ ਸਾਫ਼ ਕਰ ਲਏ ਸੀਗੇ। ਬਾਈ ਕਹਿੰਦੇ ਭਾਈ ਆਹ ਖੁੱਲ੍ਹਾ ਰੱਖਿਆ ਕਹਿੰਦਾ, ਇਹਦੇ ਵਿੱਚ ਸੱਪ ਸਲੂੰਗਾ ਨਾ ਕਈ ਵਾਰੀ ਕੋਈ ਬਾਹਰ ਨਿਕਲ ਆਵੇ, ਤੇ ਤੁਸੀਂ ਜਿਹੜਾ ਟੈਂਟ ਆ ਉਹ ਸਾਹਮਣੇ ਕਰਕੇ ਲਾ ਲਓ ਕਹਿੰਦਾ। ਪਹਿਲਾਂ ਤਾਂ ਬਾਈ ਜਿਹੜੇ ਇੱਥੇ ਕੰਮ ਕਰਦੇ ਆ ਉਹ ਸੀਗੇ, ਉਹਨਾਂ ਨੇ ਕਿਹਾ ਸੀ ਵੀ ਇੱਥੇ ਲਾ ਲਓ, ਤੇ ਹੁਣ ਬਾਈ ਮਾਲਕ ਆਏ ਆ, ਬਾਈ ਕਹਿੰਦੇ ਉਹ ਤੇ ਤੁਸੀਂ ਕਰਕੇ ਲਾ ਲਓ, ਉੱਥੇ ਚਾਨਣ ਵਧੀਆ ਗਾ ਤੇ ਨਾਲੇ ਤੁਹਾਨੂੰ ਕੋਈ ਡਰ ਡੁੱਕਰ ਨਹੀਂ ਰਹੂਗਾ ਉੱਥੇ। ਤੇ ਚੱਕ ਲਈਏ ਟੈਂਟ ਜੀ, ਲੱਗਿਆ ਪਿਆ ਆਪਣਾ ਟੈਂਟ, ਤੇ ਚੱਕ ਕੇ ਉੱਧਰ ਕਰ ਲੈਂਦੇ ਭੋਰਾ, ਆਪਾਂ ਨੂੰ ਕੀ ਹੋਣ ਲੱਗਿਆ। ਆਹ ਕੰਮ ਲੋਟ ਆ ਇਹਦਾ ਆਪਣੇ ਨਵੇਂ ਘਰ ਦਾ, ਨਾਲ ਤਾਂ ਡੇਲੀ ਨਵਾਂ ਬਣ ਜਾਂਦਾ ਗਾ, ਡੇਲੀ ਢਾਹ ਲੈਂਦੇ ਆ, ਡੇਲੀ ਬਣਾ ਲੈਂਦੇ ਆ ਇਹਨੂੰ, ਤੇ ਚੱਕ ਕੇ ਜਿੱਥੇ ਮਰਜ਼ੀ ਕਰ ਲਓ ਇਹਨੂੰ, ਹੋਰ ਤੇ ਪਾਸੇ ਕਰਕੇ ਲਾ ਲਓ ਜੀ। ਉੱਤੇ ਵਧੀਆ ਕਹਿੰਦਾ ਕੋਈ ਚੋਰ ਚੂਰ ਨਹੀਂ ਆਉਂਦਾ ਕਹਿੰਦਾ, ਉੱਪਰ ਜਿਹੜਾ ਉਹ ਤਾਰਾਂ ਲੱਗੀਆਂ ਹੋਈਆਂ ਨਾ, ਲਾਈਟ ਚੱਲਦੀ ਉਹਨਾਂ 'ਚ, ਪੱਲ ਪਾ ਦੇ ਉੱਤੇ। ਇਹਦਾ ਕੰਮ ਲੋਟ ਆ ਜੀ, ਠੰਡ ਠੁੰਡ ਨਹੀਂ ਲੱਗਦੀ ਇਹ 'ਚ, ਕਿਉਂਕਿ ਨਾਲੇ ਤਾਂ ਇਹ ਤਰੇਲ ਤਰੂਲ ਰੋਕ ਲੈਂਦਾ ਗਾ, ਤੇ ਨਾਲੇ ਇਹ 'ਚੋਂ ਹਵਾ ਨਹੀਂ ਜਾਂਦੀ ਅੰਦਰ, ਅੰਦਰ ਨਿਗਾਸ ਜਿਹੀ ਬਣੀ ਰਹਿੰਦੀ ਆ, ਵਧੀਆ ਨੀਂਦ ਆ ਜਾਂਦੀ ਆ ਅੰਦਰ। ਤੇ ਜੇ ਭਾਈ ਇਹਨੂੰ ਨਾ ਪਾਈਏ ਫਿਰ ਠੰਡ ਲੱਗਦੀ ਆ।
ਇਹ ਖਾਸ ਕਰਕੇ ਗੇਟ ਤੇ ਜ਼ਰੂਰ ਪਾਉਣੀ ਹੈ, ਕਿਉਂਕਿ ਆਪਣੇ ਵਰਗੇ ਸੌ ਜਾਂਦੇ।
ਗੇਟ ਤੇ ਨਹੀਂ, ਥੋੜਾ ਮੋਟਾ ਚਾਨਣ ਵਾਸਤੇ ਤਾਂ ਰੱਖਣਾ ਚਾਹੀਦਾ ਹੈਗਾ ਕਿ ਨਹੀਂ ਬਿੱਟੂ?
ਉਧਰ ਵੀ ਚਾਨਣ ਦਵਾਤਾ ਸੀ ਤੂੰ ਤਾਂ ਬਾਹਲਾ।
ਹੈ
ਚਾਨਣ ਵਾਸਤੇ ਤਾਂ ਰੱਖਣਾ ਚਾਹੀਦਾ ਮਾੜਾ ਮੋਟਾ।
ਬੱਲਮ ਲਵਾ ਲੈਣਾ
ਬਾਈ ਨੂੰ ਕਹਿ ਕੇ ਤਾਰ ਅੰਦਰ ਲਵਾ ਲੈਂਦੇ ਆ ਬਲਬ ਦੀ।
ਬੱਲਬ ਲਵਾ ਦੇਣ ਅੰਦਰ।
ਇਹ ਤਾਂ ਤਾਂ ਮੋਰਾ ਕੱਢ ਲੈਣਾ ਵਧੀਆ, ਤਾਂ ਲੈ ਪੈ ਗਈ। ਉੱਥੇ ਐਵੇਂ ਡਲੇ ਇਕੱਠੇ ਕਰੀ ਗਏ।
ਨਹੀਂ ਚਲੋ ਉੱਥੇ ਵੀ ਵਧੀਆ ਗੱਲ ਆ, ਐਕਸਪੀਰੀਅੰਸ ਹੋ ਗਿਆ ਆਪਣਾ ਬਾਈ। ਵੀ ਉਹ ਤਬਲਾ ਵਜਾਉਣਾ ਨਹੀਂ ਸਿੱਖ ਲਿਆ, ਹੁਣ ਤੂੰ ਕੱਲ੍ਹ ਨੂੰ ਜਾ ਕੇ ਟੈਂਟ ਕਿੱਥੇ ਮਰਜ਼ੀ ਕੱਢ ਦੇ, ਉਹਦੀ ਵੀ ਵਿਚਾਰੇ ਦੀ ਕੋਈ ਥਾਂ ਹੁੰਦੀ ਆ ਲਾਉਣ ਵਾਸਤੇ।
ਐਕਸਪੀਰੀਅੰਸ ਨੂੰ ਤਬਲਾ ਵਜਾਉਣਾ ਸਿੱਖ ਲਿਆ। ਆਏ ਕਿਵੇਂ ਕਿੱਥੇ ਮਰਜ਼ੀ ਕੱਢ।
ਹੁਣ ਤੂੰ ਰਾਤ ਨੂੰ ਉੱਥੇ ਉਹਨਾਂ ਵੱਟਿਆਂ ਤੇ ਲਾ ਕੇ ਪੈਂਦਾ, ਰਾਤ ਨੂੰ ਨਾ ਤੈਨੂੰ ਨੀਂਦ ਆਉਣੀ ਸੀ ਤੇ ਉਹ ਵਿਚਾਰਾ ਉਹ ਵੀ ਫਟਦਾ।
ਬੱਟੇ ਕਿਹੜੇ ਬਾਈ? ਬੱਟੇ ਉੱਥੇ ਸੀਗੇ ਜਿਹੜੇ ਚੱਕੇ ਆ ਉਹ ਪਹਿਲਾਂ।
ਤੇ ਬਾਈ ਥੱਲੇ ਹੋਰ ਵੀ ਵੱਟੇ ਆ,
ਹੋਰ ਨੂੰ ਹੁਣ ਤੇ ਇਹ ਟੈਂਟ ਥੱਲੇ ਵੜਨ ਲੱਗਿਆ ਹੈਗਾ ਧਰਤੀ 'ਚ।
ਬਾਈ ਯਾਰ ਮੁੱਕ ਦੀ ਗੱਲ ਹੈ ਕਿ ਆਪਣੇ ਉਸਤਾਦ ਜੀ ਮੂਹਰੇ ਤੂੰ ਝੁਕ ਜਿਆ ਕਰ। ਗੱਲ ਇਹ ਹੈ, ਜਦੋਂ ਇਹਨੇ ਕਹਿਤਾ ਵੀ ਆਹ ਗੱਲ ਹੈਗੀ ਹੈ ਤਾਂ ਹੈਗੀ ਹੈ, ਹੈਗੀ ਹੈ।
ਹਾਂ ਜਦੋਂ ਬਸ ਠੀਕ ਹੈ ਜੀ, ਹੈਗੀ ਆ।
ਹਾਂ।
ਲਾ ਲਿਆ ਟੈਂਟ ਤੇ ਚਲੋ ਵੜ ਜਾਓ ਭੱਜ ਭੱਜ ਕੇ ਅੰਦਰ ਪੈ ਜਾਓ, ਤੜਕੇ ਦੇ ਤੜਕੇ ਦੇਖੀ ਜਾਊਗਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਤੰਬੂ ਤੁੰਬੂ ਲਾ ਕੇ ਭਾਈ ਵੜ ਗਿਆ ਤੰਬੂ ਦੇ ਅੰਦਰ। ਤੇ ਅੱਜ ਇੱਕ ਭੈਣ ਦਾ ਜਨਮ ਦਿਨ ਆ ਜੀ। ਵੈਸੇ ਜਨਮ ਦਿਨ ਕੱਲ੍ਹ ਸੀਗਾ ਜੀ, ਤੇ ਭੈਣ ਤੋਂ ਮਾਫੀ ਚਾਹੁੰਦੇ ਆ, ਕੱਲ੍ਹ ਭੈਣੇ ਆਪਾਂ ਭੁੱਲ ਗਏ, ਤੇ ਅੱਜ ਆਪਾਂ ਤੁਹਾਨੂੰ ਵਿਸ਼ ਕਰ ਦਿੰਦੇ ਆ। ਭੈਣ ਦਾ ਨਾਮ ਹੈਗਾ ਜੀ ਪਲਵੀਨ ਚੀਮਾ, ਤੇ ਭੈਣ USA ਤੋਂ ਨੇ ਜੀ।
ਤੇ ਭੂਆ ਜੀ ਦੇ ਗੁੜੀਆ। ਤੇ ਭੈਣ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਤੇ ਭੂਆ ਜੀ ਨੂੰ ਵੀ ਬਹੁਤ ਬਹੁਤ ਵਧਾਈਆਂ ਤੇ ਫੁੱਫੜ ਜੀ ਨੂੰ ਵੀ ਬਹੁਤ ਬਹੁਤ ਵਧਾਈਆਂ ਤੇ ਭਰਾ ਨੂੰ ਵੀ ਬਹੁਤ ਵਧਾਈਆਂ ਤੇ ਸਾਰੇ ਪਰਿਵਾਰ ਨੂੰ ਜੀ ਬਹੁਤ ਬਹੁਤ ਵਧਾਈਆਂ ਭੈਣ ਦੇ ਜਨਮ ਦਿਨ ਦੀਆਂ। ਤੇ ਮਿਲਦੇ ਹਾਂ ਜੀ ਕੱਲ ਨੂੰ ਨਵੇਂ ਸਫ਼ਰ ਦੇ ਨਾਲ, ਨਵੀਂ ਸਵੇਰ ਤੇ ਨਵੇਂ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।